ਇਹਨੂੰ ਜਿੱਦਾਂ ਦੇਸੀ ਆਂਡਾ ਬਾਈ ਲੈ ਲਿਆ ਹਨਾ, ਉਹਨੂੰ ਉਬਾਲ ਲੈਣਾ ਬਾਈ, ਉਬਾਲ ਕੇ ਜਰਦੀ ਜੁਰਦੀ ਵਿੱਚ ਹੀ ਸਾਰਾ ਕੁਝ, ਠੀਕ ਆ, ਉਹਨੂੰ ਗੁੰਨ ਲੈਣਾ ਆਟੇ ਵਾਂਗੂ ਜਿੱਦਾਂ।
ਲਹਿੰਦੇ ਤੇ ਚੜ੍ਹਦੇ ਵਾਲੇ ਭਰਾਵਾਂ ਨੂੰ ਦਿਲੋਂ ਸਤਿ ਸ਼੍ਰੀ ਅਕਾਲ। ਤੇ ਜਿਹੜੇ ਵੀ NRI ਵੀਰ ਆਪਣੀ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਆ, ਉਹਨਾਂ ਦਾ ਵੀ ਦਿਲੋਂ ਧੰਨਵਾਦ। ਤੇ ਆਜੋ ਬਾਬਿਓ, ਕਰਦੇ ਆ ਅੱਜ ਦੀ ਵੀਡੀਓ ਸ਼ੁਰੂ। ਤੇ ਵੀਡੀਓ ਸ਼ੁਰੂ ਦੇ ਵਿੱਚ ਬਾਈ ਬੱਚੇ ਬੁੱਚੇ ਕੱਢਣੇ ਆ, ਠੀਕ ਆ, ਤੇ ਉਹ ਵੀ ਦੇਖਦੇ ਆ। ਤੇ ਬਾਕੀ ਜਿਹੜੇ ਵੱਡੇ Kabootar ਆਪਣੇ ਆ ਪਿਛਲੇ ਡਾਵੇ ਆ, ਇਹਨਾਂ ਨੂੰ ਵੀ ਬਾਈ ਦੂਜੇ ਧੁੱਪ ਲਵਾਵਾਂਗੇ ਜਾਲ 'ਚ ਪਾ ਕੇ, ਠੀਕ ਆ। ਤੇ ਆਇਓ ਬਾਬਿਓ, ਪਹਿਲਾਂ ਬੱਚੇ ਛੱਡੀਏ ਤੇ ਫਿਰ ਮਿਲਦੇ ਆ।
ਧੁੱਪ ਚੜ੍ਹ ਗਈ ਹਲਕੀ ਹਲਕੀ ਤੇ ਕਰੀਏ ਕੰਮ ਕੁਮ ਹਨਾ, ਆ ਕਰੀਏ ਉੱਤੇ ਤੇ ਉੱਪਰਲੇ ਖੁੱਡੇ ਸਾਫ਼ ਕਰਨ ਵਾਲੇ ਰਹਿੰਦੇ, ਉਹ ਵੀ ਕਰ ਦਈਏ, ਠੀਕ ਆ। ਹੋਰ ਵੀ ਲੱਲੇ ਭੱਬੇ ਬੱਚੇ ਛੱਡ ਲਈਏ, ਠੀਕ ਆ। ਪਟਾਕਿਆਂ ਪਟੂਕਿਆਂ ਕਰਕੇ ਇੱਕ ਦੋ ਦਿਨ ਛੱਡੇ ਵੀ ਨਹੀਂ ਹਨਾ। ਤੇ ਜਿਹੜੇ ਇੱਥੇ ਆ ਜਿਹੜੇ ਵੱਡੇ ਨਰ ਆ ਨਾ, ਅੱਜ ਕੱਢ ਕੇ ਘੰਟਾ ਖੰਡ ਇੱਥੇ ਉੱਤੇ ਪਾਵਾਂਗੇ। ਉੱਦਾਂ ਤਾਂ ਉੱਥੇ ਧੁੱਪ ਬਹੁਤ ਪੈਂਦੀ ਆ, ਠੀਕ ਆ, ਉਹ ਮੈਂ ਚੱਕ ਦੇਣੀ, ਹੁਣ ਧੁੱਪ ਅੰਦਰ ਹੀ ਜਾਣੀ ਆ ਹਨਾ। ਤੇ ਜਾਂ ਮਾਦੀਆਂ ਇੱਥੇ ਛੱਡਾਂਗੇ ਤੇ ਉਹ ਜਿਹੜੀਆਂ ਮਾਦੀਆਂ ਬਾਈ ਉਹ ਵੀ ਚੱਕ ਕੇ ਧੁੱਪੇ ਪਾਉਣੀਆਂ ਆਪਾਂ ਉਹ ਦੂਜੇ ਜਾਲ ਦੇ ਵਿੱਚ। ਤੇ ਅੱਜ ਟੀਕੇ ਇੰਜੈਕਸ਼ਨ ਖਤਮ ਹੋਏ ਜਿਹੜੇ ਆਪਾਂ ਸ਼ੂਗਰ ਦੀ ਸਿਰਿੰਜ ਨਾਲ ਲਾਈਦਾ ਨਾ, ਇਹਨਾਂ ਸਾਰੀਆਂ ਨੂੰ ਵੈਰੀ ਵਨ ਤੇ ਟੈਰਾਮਾਈਸਿਨ ਦਾ ਟੀਕਾ, ਜਿਹੜੀਆਂ ਧੌਣ ਘੁਮਾਉਂਦੀਆਂ ਹਲਕੀ ਹਲਕੀ ਵਿੱਚ ਰਹਿੰਦੀਆਂ ਆ। ਤੇ ਇੱਕ ਡੱਬੇ ਦੀ ਮਾਂ ਜਿਹੜੀ ਘੁਮਾਉਂਦੀ ਆ, ਬਾਕੀ ਤਾਂ ਜਿਨ੍ਹਾਂ ਨੂੰ ਆਪਾਂ ਵਿਟਾਮਿਨ ਐਚ ਹੀ ਸ਼ੁਰੂ ਕੀਤਾ ਸੀ, ਉਹਦੇ ਨਾਲ ਹੀ ਬਾਈ ਸੈੱਟ ਹੋ ਗਈਆਂ, ਠੀਕ ਆ। ਹੁਣ ਨਹੀਂ ਇਹ ਨਹੀਂ ਘੁਮਾਉਂਦੀਆਂ ਕੋਈ ਵੀ ਧੌਣ, ਇੱਕੋ ਹੀ ਆ ਡੱਬੇ ਦੀ ਜਿਹੜੀ ਮਾਂ ਆ, ਠੀਕ ਆ, ਉਹਦਾ ਇਲਾਜ ਕਰਦੇ ਆ, ਕੋਈ ਚੱਕਰ ਨਹੀਂ, ਉਹਨੂੰ ਵੀ ਲਾਵਾਂਗੇ ਟੀਕਾ, ਉਹ ਤਾਂ ਸਾਰੀਆਂ ਨੂੰ ਹੀ ਲਾ ਦਾਂਗੇ ਇੱਕ ਵਾਰੀ। ਤੇ ਇਧਰੋਂ ਵੀ ਬਾਈ ਪਹਿਲਾਂ ਉਹ ਉੱਪਰੋਂ ਚੱਕ ਕੇ ਆਈਏ ਕੱਪੜਾ ਜਿਹਾ, ਤੇ ਉਹ ਖੁੱਡੇ ਵੀ ਸਾਫ਼ ਕਰਨੇ ਆ। ਤੇ ਇਹਦੇ ਨਾਲ ਦੀ ਜਿਹੜੀ ਆਪਣੀ ਤਰਪਾਲ ਪਈ ਆ, ਉਹ ਕੱਟ ਕੇ ਬਾਈ ਇਹਦੇ ਵਾਂਗੂ ਸੀ ਲੈਣੀ, ਜਿੱਦਾਂ ਹੁਣ ਮੀਂਹ ਮੂੰਹ ਤਾਂ ਇਦਾਂ ਹੀ ਖਿਲਾਰ ਦਿੰਦਾ ਬੰਦਾ, ਇਦਾਂ ਵਧੀਆ ਲੱਗਦੀ ਹੈ ਨਾ ਉੱਪਰ ਹੀ। ਤੇ ਜਦੋਂ ਆਪਾਂ ਦੂਜੇ ਕੱਪੜੇ ਕੁੱਪੜੇ ਲਾਈਏ ਤਾਂ ਐਵੇਂ ਥੱਲੇ ਨੂੰ ਡਿੱਗੇ ਡੁਗੇ ਰਹਿੰਦੇ ਆ, ਠੀਕ ਆ। ਆਹ ਕੁੱਜਾ ਟੁੱਟ ਗਿਆ ਸੀ, ਇਹ ਵੀ ਮੈਂ ਚੱਕ ਕੇ ਸੁੱਟਣਾ। ਤੇ ਇੱਥੇ ਉੱਪਰ ਵੀ ਝਾੜੂ ਲਾਉਨੇ ਅੱਜ। ਯਾਰ ਬੰਦਾ ਨਹੀਂ ਇੱਕ ਮਿਲਦਾ ਬਾਈ, ਬੰਦਾ ਮਿਲ ਜੇ ਨਾ ਕੋਈ ਨਾਲ ਤੇ ਗੱਲਬਾਤ ਬਣ ਜੇ। ਬੰਦਾ ਨਹੀਂ ਪੱਕਾ ਮਿਲਦਾ ਆਪਾਂ ਨੂੰ, ਇੱਥੇ ਲਾਗੇ ਛਾਗੇ ਦਾ ਹੋਵੇ ਜਿਹੜਾ ਜਦੋਂ ਮਰਜ਼ੀ ਆ ਸਕਦਾ ਹਨਾ। ਤੇ ਆਹ ਕਬੂਤਰੀਆਂ ਬਾਈ, ਠੀਕ ਆ, ਆਹ ਖੁੱਡਾ ਬਹੁਤ ਗੰਦਾ ਬਾਈ, ਇਹ ਸਾਫ਼ ਕਰਾਂਗੇ ਆਪਾਂ। ਤੇ ਇਹਨਾਂ ਨੂੰ ਮੈਂ ਜਿਹੜਾ ਡਿਜੈਸਟ ਹੁੰਦਾ ਹਫ਼ਤੇ 'ਚ ਇੱਕ ਵਾਰੀ ਪਾ ਦਿੰਦਾ ਹੁੰਦਾ ਮੈਂ ਉਹ, ਤੇ ਆਨਲਾਈਨ ਮਿਲ ਜਾਂਦਾ ਬਾਈ ਉਹ, ਠੀਕ ਆ, ਤੇ ਕਿਤੋਂ ਵੀ ਲੈ ਸਕਦੇ ਤੁਸੀਂ ਆਨਲਾਈਨ। ਇੱਕ ਕੁਨਾਲ ਐਨੀਮਲ ਆ ਪਲਾਂਟ, ਇਦਾਂ ਕੁਛ ਨਾਂ ਸੀ ਨਾ, ਉਹ ਵੀ ਵੇਚਦਾ ਵੈਸੇ, ਉੱਥੋਂ ਵੀ ਤੁਸੀਂ ਲੈ ਸਕਦੇ, ਸਿੱਧੀਆਂ ਵੀ ਆਰਡਰ ਕਰਕੇ ਮੰਗਾ ਸਕਦੇ ਆ। ਤੇ ਆਹ ਜਿਹੜੇ ਜਾਨਵਰ ਆ, ਇਹਨਾਂ ਨੂੰ ਤਾਂ ਬਾਈ ਵੈਸੇ ਧੁੱਪ ਪੈਂਦੀ ਆ ਸਾਰਿਆਂ ਦੀ, ਠੀਕ ਆ, ਜਿੱਦਾਂ ਉਹ ਅੰਦਰ ਧੁੱਪ ਜਾਂਦੀ ਪਈ, ਇਹ ਤਾਂ ਧੁੱਪ 'ਚ ਸੇਕ ਸੂਕ ਲੈਂਦੇ ਆ। ਬਾਕੀ ਜਿਨ੍ਹਾਂ ਦੀ ਜ਼ਰੂਰਤ ਆ ਉਹ ਕੱਢੀਏ ਬਾਈ, ਠੀਕ ਆ। ਫਿਲਹਾਲ ਬਿੱਠਾਂ ਉਹ ਮੂੰਗੀ ਕਰਕੇ ਥੋੜ੍ਹੀ ਜਿਹੀ ਹਰੀਆਂ ਜਿਹੀਆਂ ਮਾਰਦੇ ਸੀ, ਮੈਨੂੰ ਸ਼ੱਕ ਜਿਹਾ ਪਿਆ ਸੀ, ਮੂੰਗੀ ਮੈਂ ਬੰਦ ਕੀਤੀ ਤੇ ਬਿੱਠਾਂ ਬਿਲਕੁਲ ਪੀਲੀਆਂ ਹੋ ਗਈਆਂ, ਠੀਕ ਆ। ਮੂੰਗੀ ਹਰੀ ਹੁੰਦੀ ਨਾ, ਉਹਦੇ ਕਰਕੇ ਵੀ ਮਾਰ ਦਿੰਦੇ ਆ। ਮੈਂ ਡੋਟ ਹੀ ਸੀ ਦਿਮਾਗ 'ਚ ਤੇ ਉਹ ਕੱਢ ਲਿਆ, ਠੀਕ ਆ। ਕੱਲ੍ਹ ਨਾ ਕਬੂਤਰੀਆਂ ਚੱਕ ਲਈਏ ਅੱਜ, ਇੱਕ ਦੋ ਮੈਂ ਚੱਕ ਲਈਆਂ ਸੀ, ਆਹ ਵੀ ਚੱਕ ਲਈਏ। ਇਹਨਾਂ ਦੇ ਬੱਚੇ ਭਾਵੇਂ ਛੋਟੇ ਨੇ, ਪਾਲ ਦੇਣੇ ਕਬੂਤਰਾਂ ਨੇ, ਠੀਕ ਆ। ਜ਼ੋਰ ਮੰਨਦੀਆਂ ਬਾਈ, ਜ਼ੋਰ ਲੱਗਦਾ ਪਿਆ ਮਾਦੀਆਂ ਦਾ, ਠੰਡ ਆ ਇੱਕ, ਮੌਸਮ ਠੰਡਾ ਹੋਣ ਲੱਗ ਪਿਆ ਹਲਕਾ ਹਲਕਾ, ਭਾਵੇਂ ਇੰਨਾ ਨਹੀਂ ਪਰ ਜ਼ੋਰ ਮੰਨਦੀਆਂ ਬਾਈ। ਕਬੂਤਰੀਆਂ ਚੱਕ ਲਈਏ, Kabootar ਪਾਲ ਲੈਣਗੇ ਆਪੇ, ਠੀਕ ਆ। ਤੇ ਉਦੋਂ ਬਾਅਦ ਇਹ ਜੋੜੇ ਸਾਰੇ ਤੋੜ ਕੇ ਜਿਹੜੇ ਆਪਣੇ ਉੱਧਰ ਆ ਬਾਈ, ਮੈਂ ਅੱਜ ਮਤਲਬ ਚੈੱਕ ਕੀਤੇ ਸੀ ਆਂਡੇ, ਸਾਰੇ ਬਾਈ ਫੋਕੇ ਹੀ ਆ, ਜਿਹੜੇ ਤਿੰਨ ਤਿੰਨ ਜੋੜਿਆਂ ਦੇ ਆਂਡੇ ਫੋਕੇ ਹੀ ਆ।
ਤੇ ਆਪਣੇ ਮੈਨੂੰ ਲੱਗਦਾ ਵੱਡੇ ਕਬੂਤਰ 'ਚ ਵੀ ਨੁਕਸ ਪੈ ਗਿਆ ਬਈ, ਉਹਨੂੰ ਹੁਣ ਹੁਣ ਇਲਾਜ ਕਰਨਾ ਸ਼ੁਰੂ ਕਰ ਲਈਏ ਤੇ ਹੋ ਜੂਗੇ ਸੈੱਟ, ਠੀਕ ਆ। ਦਵਾਈ ਲਿਆਂਦੀ ਵੀ ਬਣਾਈਏ ਉਹ। ਇੱਕ ਆਹ ਕਬੂਤਰ ਦਾ ਬਈ ਇਲਾਜ ਕਰਨਾ ਆਪਾਂ, ਠੀਕ ਆ। ਇੱਕ ਆਪਣਾ ਉਹ ਵੱਡਾ ਕਬੂਤਰ ਬੈਠਾ ਮੂਹਰੇ, ਇਹ ਸੌਰੀ ਆਹ ਬੈਠਾ, ਇਹਦਾ ਇਲਾਜ ਕਰਨਾ ਬਈ, ਠੀਕ ਆ। ਤੇ ਮਿੱਟੀ ਮੁੱਟੀ ਸਿੱਟੀ ਰੱਖਿਆ ਕਰੋ, ਆਹ ਦਿਨਾਂ ਦੇ ਵਿੱਚ ਬਿੱਠਾਂ ਰਹਿੰਦੀਆਂ ਗਿੱਲੀਆਂ ਤੇ ਪੈਰਾਂ ਨੂੰ ਚੜ੍ਹ ਚੁੜ ਕੇ ਕਈ ਵੇਲੇ ਉਹਦੇ ਨਾਲ ਬਿਮਾਰ ਵੀ ਹੋ ਜਾਂਦੇ ਆ ਕਬੂਤਰ, ਹਨਾ। ਤੇ ਉਹ ਬੜਲੇ ਵਾਲੀ ਦੀ ਨੀ ਮੈਂ ਆਂਡੇ ਚੈੱਕ ਕੀਤੇ, ਉਹਦੇ ਠੀਕ ਹੀ ਹੋਣੇ ਆ। ਤੇ ਉਹਦੀ ਮਾਂ ਦੇ ਵੀ ਆਂਡੇ ਫੋਕੇ ਨਿਕਲੇ ਆ ਤੇ ਆ ਵੀ ਆਂਡੇ ਫੋਕੇ ਨਿਕਲੇ ਇਹਦੇ ਵੀ ਕਬੂਤਰ ਦੇ। ਇਹਨਾਂ ਕਬੂਤਰਾਂ ਦਾ ਇਲਾਜ ਕਰੀਏ ਬਈ ਅੱਜ ਆਪਾਂ। ਆ ਵੀ ਕਬੂਤਰ ਕੱਢਤੇ ਮੈਂ ਸਾਰੇ ਡਾਵੇ, ਪਹਿਲਾਂ ਮੈਂ ਕਿਹਾ ਡਾਵੇ ਕੱਢ ਲੈਂਦੇ ਹਨਾ। ਚੱਲ ਸ਼ੇਰਾ ਤੂੰ। ਚਲੋ ਬਈ, ਇਹਨਾਂ ਨੂੰ ਵੀ ਪੁਰਾਣੀ ਛਤਰੀ ਪਸੰਦ ਆਉਂਦੀ ਆ। ਇਹ ਕੱਪੜਾ ਲਾਉਂਦੇ ਆ ਬਾਈ, ਲਿਆਉਣੇ ਆ ਅੱਜ ਹਨਾ, ਤੇ ਬਣਵਾਉਂਦੇ ਆ ਕਿਸੇ ਨਾ ਕਿਸੇ ਤੋਂ ਕੱਪੜੇ, ਤੇ ਫਿਰ ਉਹ ਲਾਉਂਦੇ ਛਤਰੀਆਂ, ਇੱਕ ਨਵੀਂ ਹੋਰ ਲਾ ਦਿੰਦੇ ਆ। ਆਹ ਤਾਂ ਮੈਂ ਵਰਤ ਲੈਂਦਾ ਹੁੰਦਾ ਬਾਈ, ਇੱਥੇ ਛਤਰੀਆਂ ਵੈਸੇ ਖਰਾਬ ਹੋ ਜਾਂਦੀਆਂ, ਤਾਂ ਕਬੂਤਰ ਬਿੱਠਾਂ ਬਹੁਤ ਕਰਦੇ ਇੱਥੇ। ਇਹਨਾਂ ਲਈ ਬਸ ਦੋ ਹੀ ਛਤਰੀਆਂ ਇੱਥੇ ਰੱਖਣੀਆਂ, ਇਹ ਆਪਾਂ ਨਵੀਂ ਬਣਾ ਲੈਣੀ ਆ, ਠੀਕ ਆ। ਤੇ ਉਹਨਾਂ ਚੋਂ ਇੱਕ ਛਤਰੀ ਉੱਤੋਂ ਲਿਆ ਕੇ ਬਾਈ ਦੋ ਛਤਰੀਆਂ ਪੱਕੀਆਂ ਇੱਥੇ ਆਪਾਂ ਲਾ ਦਿਆ ਕਰਨੀਆਂ, ਠੀਕ ਆ। ਉਹ ਦੋ ਇੱਥੋਂ ਨਹੀਂ ਕੱਢਣੀਆਂ, ਠੀਕ ਆ। ਬਾਹਰ ਚਾਰ ਪੰਜ ਛਤਰੀਆਂ ਜਿਹੜੀਆਂ ਬਣਾਉਣੀਆਂ ਉਹ ਬਾਹਰਲੀ ਬਾਹਰ ਵਾਸਤੇ, ਕਿਉਂਕਿ ਬਾਹਰ ਘੱਟ ਲਿਬੜਦੀ, ਕਿਉਂਕਿ ਕਬੂਤਰ ਬਸ ਬਹਿਣੇ ਆ ਤੇ ਆਪਾਂ ਡੱਕ ਲੈਣੇ ਆ। ਇੱਥੇ ਫਿਰ 24 ਘੰਟੇ ਬਾਈ ਬੈਠੇ ਹੀ ਰਹਿੰਦੇ ਆ, ਜਿੰਨਾ ਚਿਰ ਆਪਾਂ ਮਤਲਬ ਛੱਡੀਏ, 5 ਘੰਟੇ, 4 ਘੰਟੇ, 2 ਘੰਟੇ, ਜਿੰਨੇ ਚਿਰ ਵੀ ਧੁੱਪ ਲਵਾਉਣੀ ਆ। ਇੱਥੇ ਫਿਰ ਬਿੱਠਾਂ ਕਰ ਦਿੰਦੇ, ਛਤਰੀਆਂ ਹੋ ਜਾਂਦੀਆਂ ਖਰਾਬ। ਤੇ ਆਹ ਆਪਣੀ ਕਾਲੀ ਕੋਇਲ, ਆਹ ਆਪਣਾ ਡੱਬੂ, ਤੇ ਆਹ ਬਾਈ ਆਪਣੇ ਜਿਹੜੇ ਉਹ ਬੜਲੇ ਵਾਲੀ ਦੇ ਮਾਮੇ ਚਾਚੇ ਤਾਏ ਜੋ ਵੀ ਆ ਉਹ ਆ। ਬਾਬਿਓ ਕਾਫੀ ਟਾਈਮ ਹੋ ਗਿਆ ਕਬੂਤਰਾਂ ਨੂੰ ਛੱਡਿਆ ਛੁੱਡਿਆਂ ਤੇ, ਠੀਕ ਆ। 2-2:30 ਵਜੇ ਦਾ ਟਾਈਮ ਹੋ ਗਿਆ, ਚੰਗੀ ਧੁੱਪ ਲਵਾਈ ਇਹਨਾਂ ਨੂੰ ਅੱਜ ਹਨਾ। ਤੇ ਕੱਲ੍ਹ ਨੂੰ ਲਵਾਵਾਂਗੇ ਦੂਜਿਆਂ ਨੂੰ ਵੀ, ਜਿੱਦਾਂ ਮਾਦੀਆਂ ਨੂੰ ਕੱਲ੍ਹ ਨੂੰ, ਉਹਨਾਂ ਨੂੰ ਵੀ ਇੱਦਾਂ ਹੀ ਸਾਰੀ ਦਿਹਾੜੀ ਇੱਦਾਂ ਹੀ ਸਾੜਾਂਗੇ ਬਾਹਰ ਧੁੱਪੇ ਹੀ, ਠੀਕ ਆ। ਤੇ ਉਹਦੇ ਨਾਲ ਐਨ ਸੈੱਟ ਰਹਿੰਦੇ ਕਬੂਤਰ। ਤੇ ਆਹ ਕਬੂਤਰ ਪਤਾ ਨਹੀਂ ਥੱਲੇ ਬੈਠਾ ਕਾਹਤੋਂ, ਇਹਨੂੰ ਮੈਂ ਚੈੱਕ ਕਰਦਾ ਫੜ ਕੇ ਕੀ ਪ੍ਰੋਬਲਮ ਆ ਉਸਤਾਦ ਨੂੰ। ਤੇ ਕਰੀਏ ਪਹਿਲਾਂ ਇਹਨਾਂ ਨੂੰ ਡੱਕ ਲਈਏ ਬਾਈ, ਡੱਕ ਕੇ ਫਿਰ ਮਿਲਦਾ ਇਹਨਾਂ ਨੂੰ, ਡੱਕੀਏ ਪਹਿਲਾਂ।
ਆਇਓ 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 ਵੀ ਆਇਓ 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 ਸ਼ੇਰੋ ਸਾਰੇ ਆਇਓ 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 ਵੀ ਆਇਓ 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 ਆਇਓ। ਚਲੋ ਬਾਬੇ ਡੱਕ ਲਏ ਕਬੂਤਰ ਅੰਦਰ, ਠੀਕ ਹੈ। ਰਹਿ ਗਏ ਚਾਰ ਪੰਜ ਬਾਹਰ, ਸਾਰੇ ਆ ਜਾਣਗੇ ਅੰਦਰ। ਆਇਓ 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 ਆਇਓ। ਉਹ ਰਹਿ ਗਏ ਚਾਰ ਪੰਜ, ਇਹਨਾਂ ਨੂੰ ਉੱਧਰੋਂ ਜਾ ਕੇ ਛੇੜਦੇ ਆ ਤੇ ਆਪੇ ਆ ਜਾਣਾ ਅੰਦਰ। ਅੱਬਲ ਤੇ ਇੱਦਾਂ ਹੀ ਆ ਜਾਣਾ ਉਹਨਾਂ ਨੇ। ਆਇਓ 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 ਆਇਓ। ਆਹ ਕਬੂਤਰ ਦੇਖਣਾ ਬਾਈ, ਇੱਕ ਜੀ ਕੱਢੀ ਫਿਰਦਾ ਸੀ। ਆਇਓ ਆਇਓ ਆਇਓ, ਉਹ ਆਇਓ ਭਗਤੋ। ਲਿਓ ਬਾਹਰੋਂ ਜਾ ਕੇ ਡੋਨੇ ਇਹਨਾਂ ਨੂੰ ਜਰਾ, ਲੱਗੇ ਹੀ ਆਉਣ ਅੱਬਲ ਤੇ। ਆਇਓ ਆਇਓ। ਤੇ ਆ ਗਏ ਸਾਰੇ ਕਬੂਤਰ, ਪਾਣੀ ਪੂਣੀ ਰੱਖਦੇ ਆ ਇਹਨਾਂ ਨੂੰ 5-10 ਮਿੰਟ ਰੋਕ ਕੇ। ਚਲੋ ਵੀ, ਚਲੋ ਚਲੋ ਚਲੋ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼, ਬਾਹਲੇ ਸਿਆਣੇ ਆ। ਚਲੋ ਚਲੋ ਚਲੋ, ਚੱਲ ਸ਼ੇਰਾ ਤੂੰ ਵੀ। ਤੇ ਉਹ ਕਬੂਤਰ ਬਾਈ ਫੜ ਕੇ ਦੇਖਦੇ ਆ, ਠੀਕ ਆ। ਆਹ ਕਬੂਤਰ ਸੀ ਇੱਕ ਜੀ ਕੱਢੀ ਫਿਰਦਾ ਹਨਾ, ਇਹਨੂੰ ਦੇਖਦਾ ਫੜ ਕੇ ਕੀ ਪ੍ਰੋਬਲਮ ਆ। ਓਦਾਂ ਤੰਦਰੁਸਤ ਆ ਪੂਰਾ, ਪਰ ਫੇਰ ਵੀ ਚੈੱਕ ਕਰ ਲਈਏ ਇੱਕ ਵਾਰੀ। ਆਪਾਂ ਫੜ ਕੇ ਦੇਖ ਲਿਆ, ਕਬੂਤਰ ਸਹੀ ਆ, ਠੀਕ ਆ। ਤੇ ਨਾ ਹੋਇਆ ਮਾਦੀਆਂ ਨੂੰ ਵੀ 10-15 ਮਿੰਟ ਧੁੱਪ ਲਵਾ ਈ ਦਈਏ, ਕੱਢ ਦਈਏ ਇਹਨਾਂ ਨੂੰ ਵੀ ਬਾਹਰ, ਹਨਾ। ਠੰਡਾ ਆ ਹੁਣ, ਮਾੜੀ ਮਾੜੀ ਠੰਡੀ ਹਵਾ ਚੱਲਦੀ ਇੱਧਰੋਂ, ਤੇ ਇਹਨਾਂ ਨੂੰ ਵੀ 5-10 ਮਿੰਟ ਬਾਹਰ ਕੱਢ ਦਿੰਦੇ ਆ, ਘੰਟਾ ਖੰਡ, ਤੇ ਬਾਹਰ ਫਿਰ ਫੁਰ ਲੈਣਗੇ। ਤੇ ਜਿਹੜੇ ਜੋੜੇ ਬੱਚੇ ਬੁੱਚੇ ਪਾਲਦੇ ਆ, ਉਹਨਾਂ ਨੂੰ ਦਾਣਾ ਦੂਣਾ ਪਾਈਏ ਬਾਈ, ਪਾਣੀ ਪੂਣੀ ਇੱਕ ਵਾਰੀ ਫੇਰ ਬਦਲ ਦਈਏ, ਸਵੇਰੇ ਬਦਲਤਾ ਸੀ ਇੱਕ ਵਾਰੀ, ਹੁਣ ਫੇਰ ਬਦਲ ਦਈਏ, ਠੀਕ ਆ। ਤੇ ਆਹ ਆਪਣੀ ਬੜਲੇ ਵਾਲੀ, ਤੇ ਜਿਹੜੀ ਇਹਦੀ ਮਾਂ ਆ, ਉਹਦੇ ਬਾਈ ਆਂਡਿਆਂ 'ਚ ਬੱਚੇ ਨਹੀਂ ਬਣੇ, ਠੀਕ ਆ। ਦੋ ਤਿੰਨ ਵਾਰੀ ਆਂਡੇ ਫੋਕੇ ਲਾ ਗਈ ਆ ਨਾ, ਉਹ ਵੀ ਦੇਖਦੇ ਆ ਕਿਉਂ, ਪਿਓ 'ਚ ਹੀ ਫਰਕ ਹੋਊਗਾ ਬਾਈ, ਕੋਈ ਨਾ ਕੋਈ ਨੁਕਸ ਹੋਊਗਾ। ਤੇ ਉਹ ਵੀ ਆਂਡੇ ਬਾਈ ਕੱਲ੍ਹ ਨੂੰ ਦੇਖ ਕੇ ਨਾ ਤੇ ਸਿੱਟ ਕੇ ਉਹ ਕਬੂਤਰੀ ਅੱਡ ਕਰਕੇ, ਜਿਹਨੇ ਜਿਹਨੇ ਮਤਲਬ ਕੱਚੇ ਆਂਡੇ ਲਾਉਂਦੇ ਆ, ਜਿਹੜੇ ਬਾਈ ਕੱਚੇ ਆਂਡੇ ਲਾਉਂਦੇ ਆ, ਜਿੱਦਾਂ ਹੁਣ ਆਹ ਕਬੂਤਰ ਆ ਬਾਈ, ਕੱਚੇ ਆਂਡੇ ਲਾਉਂਦਾ, ਠੀਕ ਆ। ਇਹਨੂੰ ਜਿੱਦਾਂ ਦੇਸੀ ਆਂਡਾ ਬਾਈ ਲੈ ਲਿਆ ਹਨਾ, ਉਹਨੂੰ ਉਬਾਲ ਲੈਣਾ ਬਾਈ, ਉਬਾਲ ਕੇ ਜਰਦੀ ਜੁਰਦੀ ਵਿੱਚ ਹੀ ਸਾਰਾ ਕੁਝ, ਠੀਕ ਆ। ਉਹਨੂੰ ਗੁੰਨ ਲੈਣਾ ਆਟੇ ਵਾਂਗੂ, ਜਿੱਦਾਂ ਬਰੀਕ ਕਰ ਦੇਣੀ ਆ ਛਿੱਲਣਾ ਛੁੱਲਣਾ, ਤੇ ਇੱਕ ਅੱਧਾ ਦਿਨ ਇਹਨਾਂ ਨੂੰ ਭੁੱਖੇ ਰੱਖੋ, ਠੀਕ ਆ। ਫੇਰ ਰੱਖੋ, ਉਹ ਇਹਨਾਂ ਨੇ ਆਪ ਹੀ ਖਾਣ ਲੱਗ ਪੈਣੇ, ਜਿੱਦਾਂ ਆਪਾਂ ਬਦਾਮਾਂ ਤੇ ਲਾਈ ਦੇ ਨਾ। ਫੇਰ ਰੋਜ਼ ਦਾ ਬਾਈ ਇੱਕ ਆਂਡਾ ਪਾਓ ਇਹਨਾਂ ਨੂੰ, ਠੀਕ ਆ। 5-6 ਦਿਨ ਲਗਾਤਾਰ ਪਾਉਣਾ। ਉਹ ਇੱਕ ਆਂਡਾ ਹੀ, ਪਹਿਲੀ ਗੱਲ ਤਾਂ ਇਹਨਾਂ ਦਾ 2 ਦਿਨ ਨਿਕਲ ਜਾਣੇ ਉਹ, ਹਨਾ, ਥੋੜ੍ਹਾ ਥੋੜ੍ਹਾ ਹੀ ਪੈਣਾ, ਉਹ ਕਿਹੜਾ ਸਾਰਾ ਹੀ ਆਂਡਾ ਇਹਨਾਂ ਨੇ ਖਾ ਜਾਣਾ। ਤੇ ਉਹ ਸਾਂਭ ਲਓ ਬਾਕੀ ਦਾ ਉਬਾਲਿਆ ਹੋਇਆ, ਬਾਹਲੀ ਗੱਲ ਆ, ਪਾ ਦਿਓ ਜੇ ਜ਼ਿਆਦਾ ਕਬੂਤਰ ਆ, ਕਬੂਤਰ ਵੱਡੇ ਜਿਹੜੇ ਜ਼ਿਆਦਾ, ਸਾਰਿਆਂ ਨੂੰ ਪਾ ਦਿਓ ਇੱਕ ਇੱਕ, ਹਨਾ, ਖਾਈ ਜਾਣ। 5-4 ਦਿਨ ਪਾਓ। ਉਦੋਂ ਬਾਅਦ ਬਾਈ ਫਿਰ ਇਹਨਾਂ ਨੂੰ ਮੈਂ ਤੁਹਾਨੂੰ ਦੱਸੂਗਾ ਕਿਹੜੀ ਦਵਾਈ ਬਣਾਉਣੀ ਆ। ਉਹ ਆਪਾਂ ਲਿਆਂਦੀ, ਪਰ ਮੈਂ ਦੱਸੀ ਵੀ ਹੋਈ ਤੁਹਾਨੂੰ ਪਹਿਲਾਂ, ਹਨਾ। ਤੇ ਉਹ ਦਵਾਈ ਬਾਈ ਇਹਨਾਂ ਨੂੰ ਫਿਰ ਨਾਲ ਨਾਲ ਇੱਕ ਗੋਲੀ ਉਹ ਦੇਈ ਜਾਣੀ ਆਪਾਂ, ਦੇਸੀ ਦਵਾਈ ਜਿਹੜੀ ਬਣਾ ਕੇ ਆ, ਤੇ ਨਾਲ ਐਗ ਫਾਰਮੂਲਾ, ਉਹ ਮਾਦੀਆਂ ਤੇ ਕੰਮ ਕਰੂਗਾ ਜ਼ਿਆਦਾ। ਇਹਨਾਂ ਦੇ ਵੀ ਪਾਈ ਜਾਵਾਂਗੇ, ਚਲੋ ਕੋਈ ਨਾ ਕੋਈ ਤਾਂ ਅਸਰ ਹੋਊਗਾ ਹੀ। ਤੇ ਪਏ ਆ ਕੱਲ੍ਹ ਦੇ, ਠੀਕ ਆ। ਇਹ ਦਾਣੇ ਜਿਹੜੇ ਆਪਣੇ ਉੱਧਰ ਵੱਡੇ ਜੋੜੇ ਆ ਨਾ ਕਬੂਤਰ, ਉਹਨਾਂ ਨੂੰ ਪਾਈਏ ਬਾਈ, ਉਹ ਵਾਲਿਆਂ ਨੂੰ, ਠੀਕ ਆ, ਬੱਚਿਆਂ ਬੁੱਚਿਆਂ ਨੂੰ ਦਾਣਾ ਦੇਣ। ਤੇ ਮਾਦੀਆਂ ਅੱਜ ਮੈਂ ਚੱਕ ਲੈਣੀਆਂ ਸ਼ਾਮਾਂ ਨੂੰ ਬਾਈ। ਸਾਰੀ ਦਿਹਾੜੀ ਮੈਂ ਆਪ ਹੀ ਨਹੀਂ ਚੱਕੀਆਂ ਸੀ, ਮੈਂ ਕਿਹਾ ਇੱਥੇ ਚੱਲ ਧੁੱਪ ਧੁੱਪ ਲੱਗ ਜੇ, ਉਦੋਂ ਬਾਅਦ ਇਹਨਾਂ ਨੂੰ ਚੱਕ ਕੇ ਉੱਧਰ ਪਾ ਕੇ ਤੇ ਇਹਨਾਂ ਨੂੰ ਮਲੱਪਾਂ ਦੀ ਲਾਈਏ। ਪਰਸੋਂ ਚੌਥ ਨੂੰ ਲਾਵਾਂਗੇ ਮਲੱਪਾਂ ਦੀ, ਠੀਕ ਆ। ਗੈਪ ਪਾ ਲੈਣਾ ਚਾਹੀਦਾ। ਤੇ ਅੰਦਰਲਾ ਕੁੱਜਾ ਧੋ ਕੇ ਉਹ 'ਚ ਪਾਣੀ ਪਾ ਦਈਏ ਜਿਹੜਾ ਅੰਦਰ ਪਿਆ ਮਿੱਟੀ ਦਾ, ਠੀਕ ਆ। ਤੇ ਆ ਵੀ ਆਪਣੀਆਂ ਨਜ਼ਾਰੇ ਲਈ ਜਾਂਦੇ। ਇਹਨਾਂ ਨੂੰ ਕੱਲ੍ਹ ਕਣਕ ਜਿਹੀ ਜਿਹੜੀ ਉੱਥੇ ਉੱਗੀ ਸੀਗੀ, ਕਣਕ ਸਰ੍ਹੋਂ ਜਿਹੀ, ਆਪੇ ਇੱਦਾਂ ਮੈਂ ਬੀਜ ਦਿੰਦਾ ਹੁੰਦਾ, ਉਹ ਉੱਗ ਜਾਂਦੀ ਹੈ ਤੇ ਚੱਕ ਕੇ ਚੰਗੀ ਪਾ ਦਈ ਦੀ, ਉਹ ਪਈ ਹੈ, ਖਾ ਖੂ ਗਏ ਹਨਾ, ਸਾਰੀ ਮਿੱਧ ਮੁੱਧ ਦਿੱਤੀ ਅੱਧੀ ਕੁ ਤਾਂ। ਤੇ ਆਂਡੇ ਹੀ ਪਤੰਦਰ ਬਾਹਲੇ ਸਿੱਟੀ ਫਿਰਦੇ ਆ। ਆਹ ਬੈਠੀ ਆ ਵਿੱਚ ਇੱਕ ਦੋ, ਇੱਕ ਆਹ ਬੈਠਾ ਆ, ਇਹ ਨਹੀਂ, ਇਹ ਵੀ ਬੈਠੀ ਹੋਈ ਆ, ਆਹ ਵੀ ਬੈਠੀ ਆ, ਬੈਠੀ ਆ, ਬੈਠੀ ਆ, ਇੱਕ ਵਿੱਚ ਵੜੀ ਬੈਠੀ ਆ। ਤੇ ਆਹ ਪਤੰਦਰ ਲੜ ਕੇ ਛਿੱਤਰ ਛੁੱਤਰ ਖਾਧੇ ਆ, ਫਿਰ ਮੂੰਹ ਸਿਰ ਪੜਵਾਈ ਫਿਰਦਾ। ਤੇ ਤਿੰਨ ਮੇਲ ਆ ਬਾਈ ਤੇ ਤਿੰਨ ਚਾਰ, ਚਾਰ ਕਿ ਪੰਜ ਫੀਮੇਲਾਂ, ਇਹਨਾਂ ਲਈ ਵੀ ਲਿਆਉਣੇ ਆ। ਤੇ ਆਹ ਵੀ ਕਬੂਤਰੀਆਂ ਨੂੰ ਬਾਈ ਧੁੱਪ ਲਵਾ ਕੇ ਮੈਂ ਵਿੱਚ ਛੱਡ ਦਿੱਤਾ ਸੀ, ਉਹ 'ਚ ਪਿੰਜਰੇ 'ਚ ਪਾ ਦਿੱਤੇ ਸੀ ਵੱਡੇ 'ਚ ਹਨਾ, ਉਹ ਦਿਖਾਏ ਨਹੀਂ ਗਏ ਤੇ ਬਣਾਈ ਨਹੀਂ ਸੀ ਮੈਂ ਵੀਡੀਓ। ਮਾਦੀਆਂ ਲੱਗਾ ਸੀ ਬਾਈ, ਮੈਂ ਕਿਹਾ ਚੱਲ ਚੱਕ ਹੀ ਦਿੰਦਾ ਹਨਾ। ਉਹ ਉੱਪਰ ਬਾਈ ਡੰਡੇ ਵਾਲਾ ਜਿਹੜਾ ਪਿਓ ਬੈਠਾ ਉਹ ਉੱਪਰ, ਉਹਦੇ ਵੀ ਬੱਚੇ ਬਾਈ ਦੋਨੋਂ ਰੈਡੀ ਹੋ ਗਏ ਆ। ਤੇ ਆਹ ਵੀ ਬੱਚੇ ਬਾਈ ਤਕਰੀਬਨ ਹੀ ਵੱਡੇ ਹੋ ਗਏ ਆ ਨਾ, ਇਹਦੀ ਵੀ ਮਾਦੀ ਆਪਾਂ ਚੱਕ ਲੈਣੀ ਆ। ਤੇ ਆਹ ਨਾਰੀ ਬੈਠਾ ਉਹਨਾਂ ਕੋਲ, ਤੇ ਉਹਦੇ ਵੀ ਬੱਚੇ ਬਾਈ ਜਿਹੜੇ ਪਰ ਪੁਰ ਖਾਧੇ ਸੀ ਉਹ ਮਗਰ ਬੈਠੇ, ਠੀਕ ਆ। ਇੱਕ ਉਹ ਬੈਠੀ ਆ, ਇੱਕ ਆਹ ਬੱਚਾ ਥੱਲੇ ਬੈਠਾ ਬਾਈ ਆਹ ਵਾਲਾ।
ਇੱਕ ਬੱਚਾ ਉਹ ਪਲਦਾ। ਖੁੱਡਾ ਸਾਫ਼ ਕਰਨ ਵਾਲਾ ਮੈਂ ਕੀਤਾ ਨਹੀਂ, ਇਸ ਕਰਕੇ ਇਹ ਸਾਰਾ ਹੀ ਮੈਂ ਕੱਢਣਾ ਹੀ ਆ ਧਾਮ ਚਾਮ ਬਾਹਰ, ਠੀਕ ਆ। ਕੱਢ ਕੇ ਇਹ 'ਚ ਮਿੱਟੀ ਮਾਰਨੀ ਇੱਕ ਵਾਰੀ ਸਾਰੇ 'ਚ ਹੀ, ਠੀਕ ਆ। ਤਿਆਰੀ ਹੁਣ ਅਗਲੇ ਸਾਲ ਹੀ ਕਰਾਵਾਂਗੇ, ਠੀਕ ਆ। ਬੱਚੇ ਬੁੱਚੇ ਪਲਾ ਲਈਏ ਪਹਿਲਾਂ, ਗਰਮੀਆਂ 'ਚ ਹੀ ਕਰਾਵਾਂਗੇ। ਤੇ ਉਦੋਂ ਬਾਅਦ ਬਾਈ ਕਰਕੇ ਇਹਨੂੰ ਸਾਰਾ ਕੁਝ ਕਰਕੇ ਤੇ ਫੇਰ 'ਚ ਰੰਗ ਮਾਰ ਦਾਂਗੇ, ਠੀਕ ਆ। ਜਿੱਦਾਂ ਆਪਾਂ ਉਧਰਲੇ ਖੁੱਡਿਆਂ 'ਚ ਮਿੱਟੀ ਮਾਰ ਕੇ ਰੰਗ ਮਾਰਿਆ ਸੀ, ਹਨਾ। ਤੇ ਰੰਗ ਮਾਰ ਕੇ ਸਫਾਈ ਕਰਕੇ ਇੱਥੇ ਬਣਾਵਾਂਗੇ ਬਾਈ ਲੋਹੇ ਦੇ ਐਂਗਲ, ਠੀਕ ਆ। ਲੋਹੇ ਦੇ ਐਂਗਲ ਲਾ ਕੇ ਉਹ 'ਚ ਬਾਈ ਟੋਕਰੀਆਂ ਰੱਖਾਂਗੇ ਵੱਡੀਆਂ, ਠੀਕ ਆ। ਜੋ ਮੈਂ ਸੋਚਿਆ, ਡੋਲੀ ਕੱਢ ਲੈਣੀ ਬਾਹਰ, ਇਹ ਆਪਣੇ ਕਬੂਤਰ ਕਬਾਤਰ ਸਾਂਭਣ ਦੇ ਵੀ ਕੰਮ ਆ ਜਾਂਦੀ ਹੁੰਦੀ ਹੈ ਨਾ, ਛੋਟੀ ਚੱਲ ਰੱਖ ਲਾਂਗੇ ਇੱਕ ਨਾਲ ਇਹ ਵੀ। ਤੇ ਇਸ ਕਰਕੇ ਇਹ ਕੱਢ ਲੈਣੀ ਬਾਹਰ ਤੇ ਇੱਥੇ ਮੈਂ ਬਸ ਕਰ ਦੇਣਾ ਆਪਾਂ 5-7 ਦਿਨਾਂ ਦੇ ਵਿੱਚ ਵਿੱਚ ਆ ਬੱਚੇ ਵੱਡੇ ਹੋ ਜਾਣੇ। ਇੱਕ ਉਹ ਨਿੱਕਾ ਜਿਹਾ ਬੱਚਾ ਪਲਦਾ, ਠੀਕ ਆ, ਇੱਕ ਉਹ ਆਂਡੇ ਖਰਾਬ ਆ, ਠੀਕ ਆ, ਆਪਣੀ ਬੜਲੇ ਵਾਲੀ ਦੇ ਮਾਂ ਪਿਓ ਦੇ ਆ ਉਹ ਆਂਡੇ, ਉਹ ਵੀ ਖਰਾਬ ਆ। ਤੇ ਜਿਹੜੀ ਬੜਲੇ ਵਾਲੀ ਦੀ ਦਾਦੀ ਆ ਬਈ, ਉਹ ਕਿੱਧਰ ਗਈ? ਉਹ ਬੈਠੀ, ਉਹ ਸਿਰੇ ਤੇ ਬੈਠੀ, ਠੀਕ ਆ। ਉਹ ਚੱਕਣੀ ਆ ਬਈ, ਠੀਕ ਆ। ਇਹਨੇ ਵੀ ਆਪਾਂ ਨੂੰ ਬਾਈ ਤਿੰਨ ਬੱਚੇ, ਤੀਜਾ ਬੱਚਾ ਦੇ ਦਿੱਤਾ ਤੇ ਉਹਨਾਂ ਨੇ ਦੋ ਹੋਰ, ਚਾਰ ਬੱਚੇ ਉਹਨਾਂ ਨੇ ਕੱਢਤੇ ਬਾਈ ਉੱਪਰ ਠੰਡੇ ਵਾਲੀ ਦੇ। ਇੱਕ ਝੋਲੀ ਹੋਰ ਲੈਣੀ ਬਾਈ, ਤੋੜ ਕੇ ਹਜੇ ਜੋੜਾ 5-10 ਦਿਨ ਰੋਕ ਕੇ ਫੇਰ ਇਹਨਾਂ ਦੀ ਇੱਕ ਝੋਲੀ ਹੋਰ ਲੈ ਕੇ ਬੰਦ ਬਾਈ, ਠੀਕ ਆ। ਐਦਾਂ ਹੀ ਆਹ ਲਾਲ ਜਿਹੜੇ ਰੱਤੇ ਬੈਠੇ ਆ, ਇਹਨਾਂ ਦੀ ਵੀ ਬਾਈ ਇੱਕ ਝੋਲੀ ਲੈਣੀ ਆ। ਆਹ ਕਬੂਤਰੀ ਬੈਠੀ, ਇਹਦੀ ਵੀ ਇੱਕ ਹੀ ਝੋਲੀ ਲੈਣੀ ਹੋਰ ਬਸ। ਕਬੂਤਰ ਜਿਹੜਾ ਹਚਾ ਬੈਠਾ, ਇਹਨਾਂ ਦੀ ਵੀ ਇੱਕ ਹੀ ਝੋਲੀ ਲੈਣੀ ਆ। ਤੇ ਇਹਨਾਂ ਵੀ ਜਿਹੜੇ ਬਾਈ ਆਪਾਂ ਜੋੜੇ ਲਾਉਣੇ ਕਬੂਤਰ, ਠੀਕ ਆ, ਇਹਨਾਂ ਨੂੰ ਵੀ ਅੱਜ ਹੋਈ ਚੱਲੇ 3, 4, 4-5 ਦਿਨ ਹੋ ਗਏ ਹਨਾ, ਮਤਲਬ ਆਪਾਂ ਦਵਾਈ ਲਾਈ ਨੂੰ ਤੇ ਬਾਹਰ ਵਾਲੀ ਗੋਲੀ ਲਾਈ ਸੀ। ਤੇ ਇਹ ਵੀ ਬਾਈ ਆਪਾਂ ਕੱਲ ਨੂੰ ਦੇਖਦੇ ਆ, ਨਾ ਹੋਇਆ ਨਾ ਕੱਲ ਨੂੰ ਇਹ ਵੀ ਜੋੜੇ। ਮੈਂ ਤਾਂ ਨਹੀਂ ਲਾਏ ਬਾਈ, ਰੁਕ ਗਿਆ ਸੀ ਮੈਂ ਨਾ ਉਧਰ। ਉਧਰ ਨੂੰ ਦੱਸਿਆ ਜਿਹੜੀਆਂ ਆਪਾਂ ਐਂਗਲ ਲਾ ਕੇ, ਵੱਡੀਆਂ ਟੋਕਰੀਆਂ ਲਾ ਕੇ ਵਧੀਆ ਤਰੀਕੇ ਨਾਲ ਉਧਰ ਬਣਾਉਣੇ ਹਨਾ, ਜਿਹੜੇ ਉਧਰ 10-15 ਜੋੜੇ ਲੱਗ ਜਾਣ ਆਪਣੇ। ਉਹ ਖੁੱਡਾ ਮਤਲਬ ਉਦਾਂ ਹੀ ਘੇਰਿਆ ਆਪਾਂ ਦੋ ਤਿੰਨ ਜੋੜਿਆਂ ਨਾਲ ਹੀ। ਜਿਹੜੇ ਨਵੇਂ ਜੋੜੇ ਲਾਉਣੇ ਆ ਫਿਰ ਉਧਰ ਛੱਡਾਂਗੇ ਲਾ ਕੇ। ਤੇ ਉਹ ਚੰਗੀ ਤਰ੍ਹਾਂ ਬਾਈ ਪਹਿਲਾਂ ਐਂਗਲ ਉਂਗਲ ਲਾ ਕੇ, ਟੋਕਰੀਆਂ ਲਾ ਕੇ ਸਫਾਈ ਕਰ ਲਈਏ, ਠੀਕ ਆ। ਮੈਂ ਕਿਹਾ ਸੀ ਚੱਲ ਫੇਰ ਹੀ ਲਾ ਲਾਂਗੇ ਜੋੜੇ ਹਨਾ, ਪਰ ਜਿਹੜੇ ਆਪਾਂ ਇੱਧਰਲੇ ਖੁੱਡੇ 'ਚ ਜੋੜੇ ਲਾ ਸਕਦੇ ਆ ਨਾ, ਆਪਣਾ ਉੱਧਰ 10-15 ਜੋੜੇ ਲੱਗ ਜਾਂਦੇ, ਠੀਕ ਆ। ਉੱਧਰ ਵੀ 4-5 ਜੋੜੇ ਹੀ ਆ। ਜਿਹੜੇ ਫੋਕੇ ਫੂਕੇ ਲਾਉਂਦੇ ਉਹ ਤਾਂ ਆਪਾਂ ਬਾਈ ਹੁਣ ਤੋੜਾਂਗੇ। ਤੋੜ ਕੇ ਤੇ ਕਬੂਤਰਾਂ ਦਾ ਬਾਈ ਸਾਰਿਆਂ ਦਾ ਇਹਨਾਂ ਦਾ ਇਲਾਜ ਕਰਾਂਗੇ, ਜਿਹੜੇ ਆਂਡੇ ਉਂਡੇ ਫੂਕੇ ਲਾਉਂਦੇ ਆ। ਆਹ ਆਪਣਾ ਜਿਹੜਾ ਕਰੀਮਪੁਰ ਛੱਡਿਆ ਸੀ ਬਾਈ ਚੀਨਾ, ਠੀਕ ਆ, ਆਹ ਫਿਰਦਾ, ਇਹ ਫੇਰ ਛੱਡਣਾ ਬਾਈ ਅਗਲੇ ਸਾਲ ਆਪਾਂ, ਠੀਕ ਆ। ਤੇ ਇਹਦੇ ਮਾਂ ਪਿਓ ਦਾ ਜੋੜਾ ਲਾ ਦੇਣਾ ਆਪਾਂ। ਆਹ ਤਾਂ ਆਪਾਂ ਜੋੜੇ ਲਾ ਲੈਣਾ ਬਾਈ, ਡੱਬੂ ਆਪਣਾ ਹਨਾ, ਮੋਟੂ। ਤੇ ਆਹ ਕਬੂਤਰ ਵੀ ਬਾਈ ਛੱਡਾਂਗੇ ਅਗਲੇ ਸਾਲ, ਠੀਕ ਆ। ਆਹ ਵੀ ਜੋੜੇ ਲਾ ਲੈਣਾ। ਉਹ ਜਿਹੜਾ ਪਿੱਛੇ ਰੱਤਾ ਬੈਠਾ ਉਹ ਵੀ ਛੱਡਾਂਗੇ ਬਾਈ। ਉਹ ਲਾਲ ਮੂੰਹ ਵਾਲਾ ਵੀ ਬਾਈ ਜੋੜੇ ਲਾ ਲੈਣਾ, ਠੀਕ ਆ। ਬਾਈ ਜਿਹੜਾ ਐਗ ਫਾਰਮੂਲਾ ਆਪਾਂ ਵਰਤਦੇ ਆ, ਇਹਦੇ ਨਾਲ ਬਾਈ ਚੱਲ ਪੈਂਦੇ ਹੁੰਦੇ, ਠੀਕ ਆ। ਮਾਦੀਆਂ ਜਿੰਨੀਆਂ ਵੀ ਆ, ਥੋੜਾ ਟਾਈਮ ਲੱਗੂਗਾ ਪਰ ਚੱਲ ਪੈਣੀਆਂ ਬਾਈ। ਤੇ ਇਹ ਪਾਉਂਦੇ ਆ ਆਪਾਂ ਥੋੜੇ ਕੁ ਦਿਨ, ਠੀਕ ਆ। ਆਹ ਪੈਕਟ ਵਰਤਦੇ ਆ ਸਾਰਾ ਹੀ। ਉਦੋਂ ਬਾਅਦ ਬਾਈ ਉਹ ਕਬੂਤਰੀਆਂ ਆਪਾਂ ਜੋੜੇ ਲਾਉਣੀਆਂ, ਉਦੋਂ ਪਹਿਲਾਂ ਜੋੜੇ ਨਹੀਂ ਲਾਉਣੀਆਂ ਕਬੂਤਰੀਆਂ। ਤੇ ਇੱਕ ਬਾਈ ਹੋਰ ਮੈਨੂੰ ਵਾਰ-ਵਾਰ ਕਮੈਂਟ ਕਰਦੇ ਸੀ ਹਨਾ ਕਿ ਬਾਈ ਇੱਕ ਤਾਂ ਬੈਟਨੀਸੋਲ ਹੁੰਦੀ ਆ, ਠੀਕ ਆ, ਵਾਈਟ ਗੋਲੀ ਦੇਈ ਜਾਂਦੇ ਤੁਸੀਂ, ਗੁਲਾਬੀ ਗੋਲੀ ਕਹਿੰਦੇ। ਬਾਈ ਮੇਰੇ ਕੋਲ ਨਾ ਇਸ ਟਾਈਮ ਪਈਆਂ ਨਹੀਂ ਹੈਗੀਆਂ ਸ਼ਾਇਦ, ਆਹ ਪਈਆਂ ਬਾਈ, ਠੀਕ ਆ। ਤੇ ਇਹ ਨਾਂ ਨੂੰ ਬਾਈ ਮਿਟ ਗਿਆ, ਤਾਂ ਤੁਹਾਨੂੰ ਹੁਣ ਪੜ੍ਹਾਵਾਂ ਕਿੱਦਾਂ ਇਹ।
ਆ ਚੈੱਕ ਕਰੋ, ਠੀਕ ਆ। ਇੱਕ ਬੈਟਨੀਸੋਲ ਹੁੰਦੀ, ਇੱਕ ਬੈਟਨਾਸੋਲ ਆ, ਠੀਕ ਆ। ਤੇ ਦੋ ਤਿੰਨ ਤਰ੍ਹਾਂ ਦੀਆਂ ਬਾਈ ਇਹ ਹੁੰਦੀਆਂ, ਠੀਕ ਆ। ਇਹ ਜਿੱਦਾਂ ਮਤਲਬ ਸੱਟ ਸੁੱਟ ਲੱਗ ਜੇ Kabootar ਦੇ ਜਾਂ ਜ਼ਿਆਦਾ ਹਨਾ, ਇਹ ਜ਼ਿਆਦਾ ਨਹੀਂ ਦੇਣੀ ਬਾਈ, ਇਹ ਸਟੀਰੋਇਡ ਹੀ ਹੁੰਦਾ ਆ, ਠੀਕ ਆ। ਤੇ ਇਹ ਬਾਈ ਜਿੱਦਾਂ ਮਤਲਬ ਇੱਕ ਦੋ ਵਾਰੀ ਦੇ ਲਓ, ਜੇ ਸੱਟ ਸੁੱਟ ਲੱਗੀ ਜਾਂ ਬਹਿਰੀ ਬੂਰੀ ਪਾੜ ਗਈ ਉਦੋਂ ਵੀ ਦੇ ਦਿਓ, ਜਾਂ ਲੱਤਾਂ ਲੁੱਤਾਂ ਖੜ ਗਈਆਂ, ਇਹ ਐਟ ਏ ਟਾਈਮ ਮਤਲਬ ਸਟੀਰੋਇਡ ਆ, ਮਿੰਟੋ ਮਿੰਟੀ Kabootar ਨੂੰ ਚੱਕ ਦਿੰਦਾ ਬਈ, ਠੀਕ ਆ। ਜਾਂ ਮਤਲਬ ਜਿੱਦਾਂ ਆਪਾਂ ਇਹਨਾਂ ਲੱਤਾਂ ਤੋਂ ਰੁਕ ਜਾਂਦੇ, ਪੱਲੇ ਖੜ ਜਾਂਦੇ ਪੱਲੇ ਪੁੱਲੇ ਹਨਾ, ਉਹ ਤੋਂ ਵੀ ਬਾਈ ਅੱਧੀ ਗੋਲੀ ਦੇ ਦਿਓ, ਜਦੇ ਪੱਲਾ ਸੈੱਟ ਹੋ ਜਾਂਦਾ ਬਈ, ਗਰਮੈਸ਼ ਭਰ ਦਿੰਦੀ। ਇੱਕ ਸਟੀਰੋਇਡ ਹੁੰਦਾ, ਦਰਦ ਦੁਰਦ ਮਸਲ ਮੁਸਲ 'ਚ ਜਿਹੜੀ ਖਿੱਚ ਪਈ ਹੁੰਦੀ ਉਹ ਵੀ ਚੱਕ ਦਿੰਦੀ ਹੈ। ਝੋਨਾ ਵਿਚਾਰੇ ਦਾ ਡਿੱਗ ਹੀ ਗਿਆ ਹਨਾ, ਇਹਨੇ ਬੜਾ ਬਚਾਇਆ ਵਿਚਾਰੇ ਨੇ। ਪਾਣੀ ਜਦੋਂ ਆਏ ਹੋਏ ਸੀ, ਜਨਰੇਟਰ ਲਾ ਕੇ ਪਾਣੀ ਪੂਣੀ ਵੀ ਕੱਢਦੇ ਰਹੇ, ਪਰ ਬਾਈ ਆਪਾਂ ਨੂੰ ਵੀ ਇਹਦਾ ਨੁਕਸਾਨ ਬਹੁਤ। ਇਹਨਾਂ ਨੇ ਜਿਹੜਾ ਬੋਰ ਕੀਤਾ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਹਨਾ, ਉਹ ਬਾਈ ਪਾਣੀ ਥੱਲੇ ਜਾਂਦਾ, ਠੀਕ ਹੈ। ਸਪਰੇਆਂ ਸਪਰੂਆਂ ਵੀ ਹੋਈਆਂ ਹੁੰਦੀਆਂ, ਉਹ ਸਾਰਾ ਪਾਣੀ ਆਪਾਂ ਹੀ ਪੀਂਦੇ ਪਏ ਆ। ਇਹਦਾ ਨੁਕਸਾਨ ਬਹੁਤ ਆ ਵੈਸੇ, ਹੁਣ ਕਰ ਕੀ ਸਕਦੇ, ਕਿਸੇ ਨੂੰ ਕਹਿ ਵੀ ਨਹੀਂ ਸਕਦੇ। ਇਹ ਤਾਂ ਬੰਦ ਹੀ ਚਾਹੀਦਾ ਵੈਸੇ ਇਹ ਚੀਜ਼ਾਂ, ਕਿਉਂਕਿ ਪਾਣੀ ਥੱਲੇ ਹੀ ਜਾਂਦਾ ਇੱਕ ਹਿਸਾਬ ਦਾ, ਸਾਰਾ ਹੀ ਗੰਦਾ ਪਾਣੀ ਜਿੰਨਾ ਵੀ, ਜਿੱਦਾਂ ਸਪਰੇਆਂ ਸਪਰੂਆਂ ਜੋ ਵੀ ਹੋਈਆਂ, ਸਾਰਾ ਜ਼ਮੀਨ 'ਚ ਜਾਂਦਾ। ਤੇ ਆਹ ਝੋਨੇ ਦਾ ਵੀ ਬਾਈ ਬਾਹਲਾ ਨੁਕਸਾਨ ਹੋ ਗਿਆ ਨਾ, ਗਲ ਹੀ ਗਿਆ ਤਾਂ ਥੱਲੇ ਡਿੱਗਣ ਕਰਕੇ। ਉਹ ਬਾਬੇ ਸ਼ਿਕਾਰ, Kabootar ਅੰਦਰ ਵੜ ਗਿਆ ਜੰਗਲੀ ਤੇ ਜਾਲ ਦੇ ਵਿੱਚ ਵਿਚਾਰੇ ਕੋਲੋਂ ਨਿਕਲ ਵੀ ਨਹੀਂ ਹੁੰਦਾ। ਇਧਰੋਂ ਖੋਲਦਾ ਮੈਂ, ਫੇਰ ਨਿਕਲੂਗਾ ਹਨਾ। ਉਹ ਇੱਧਰ ਆ ਪਤੰਦਰਾ, ਸੱਟ ਨਾ ਲਵਾ ਲਈਂ। ਆ ਜਾ, ਆ ਜਾ ਇੱਧਰ। ਇਹਨੇ ਜਾਲ ਹੀ ਪਾੜ ਸਿੱਟਣਾ, ਉਹ ਫਸ ਗਿਆ। ਉਹ ਤੇਰੀ ਧੌਣ ਨਾ ਤੋੜ ਲਈਂ ਓਏ। ਇਧਰੋਂ ਜਾਲ ਬੰਦ ਕਰਕੇ ਬਾਬੇ ਖੋਲ ਕੇ ਉਹਨੂੰ ਫੇਰ ਨਿਕਲਣਾ। ਇੱਕ ਨੂੰ ਮੈਂ ਜਾਲ ਪਹਿਲਾਂ ਲਾ ਲਈਏ, ਫੇਰ ਕੱਢਦੇ ਆ। ਬਹਿ ਗਿਆ ਵਿਚਾਰਾ, ਇਹਨੂੰ ਮੈਂ ਲਿਆਉਣਾ ਹੁਣ ਪਤਿਆ ਕੇ ਇੱਧਰ ਨੂੰ। ਓਏ ਉੱਧਰ ਨੂੰ ਚੱਲ ਬਾਪ, ਉਹ ਤੇਰੀ ਨੂੰ। ਇਹ ਬਾਬੇ ਸੱਟ ਲਵਾ ਲੈਣੀ ਬਈ। ਹਾਂ ਹਾਂ, ਇੱਥੇ ਬਹਿ, ਥੱਲੇ ਚੱਲ, ਉਹ ਥੱਲੇ ਚੱਲ, ਉੱਥੋਂ ਬੂਹਾ ਖੁੱਲ੍ਹਾ ਪਿਆ। ਇਹਦਾ ਵੀ ਔਖਾ ਹੀ ਆ ਉਸਤਾਦ ਦਾ। ਉਹ ਥੱਲੇ ਉੱਤਰ ਜਾ। ਉਹ ਤੇਰੇ। ਹਾਂ ਲਓ ਵੀ ਬਾਬਿਓ, ਖੱਟੀ ਅੱਖ ਦਾ, ਕਾਲੀ ਨੋਕ, ਪੰਜੇ ਚੈੱਕ ਕਰੋ। ਚੱਲ ਵੀ ਸ਼ੇਰਾ, ਆ ਗਿਆ ਵੀ। ਪਤਾ ਨਹੀਂ ਵਿਚਾਰਾ ਕਦੋਂ ਦਾ ਟੱਕਰਾਂ ਮਾਰਨ ਡਿਆ ਸੀ, ਵਿੱਚ ਕਿਤੇ ਵੜ ਗਿਆ ਅੰਦਰ ਤੇ ਇੱਥੇ ਲੱਗਾ ਜਾਲ ਜੂਲ ਨਹੀਂ ਕਿਤੇ ਪਾੜਤਾ, ਇਹੀ ਪਾੜਦੇ ਜ਼ਿਆਦਾ ਵੜ ਕੇ ਵਿੱਚ। ਤੇ ਹੱਥ ਧੋਈਏ ਬਾਈ ਪਹਿਲਾਂ ਸਾਬਣ ਨਾਲ ਚੰਗੀ ਤਰ੍ਹਾਂ ਮਲ ਕੇ, ਠੀਕ ਆ। ਆ ਕੁੱਜਾ ਵੀ ਮੈਂ ਕੱਢਣਾ, ਪਹਿਲਾਂ ਹੱਥ ਧੋਵਾਂ ਚੰਗੀ ਤਰ੍ਹਾਂ ਮਲ ਕੇ, ਫੇਰ ਕਬੂਤਰਾਂ ਨੂੰ ਹੱਥ ਲਾਉਣਾ ਬਈ। ਕੀ ਹਾਲ ਚਾਲ ਆ ਬਾਬਿਓ? ਤੇ ਲੋ ਤੁਹਾਡੇ ਕਮੈਂਟਾਂ ਦੇ ਜਵਾਬ ਦਈਏ। ਤੇ ਕਾਫੀ ਵੀਡੀਓ 'ਚ ਦਿੱਤੇ ਨਹੀਂ ਬਾਈ, ਹਨਾ, ਦੀਵਾਲੀ ਕਰਕੇ ਵੀ ਉਸ ਵਲੌਗ 'ਚ ਵੀ ਨਹੀਂ ਕਮੈਂਟਾਂ ਦੇ ਜਵਾਬ ਦਿੱਤੇ ਸੀ, ਤਾਂ ਇਸ ਕਰਕੇ ਅੱਜ ਦੇ ਦਿੰਦੇ ਆ, ਹਨਾ। ਜਿਹੜੀਆਂ ਪੁਰਾਣੀਆਂ ਵੀਡੀਓ ਉਹਨਾਂ ਤੇ ਚਲੋ ਮੈਂ ਹੁਣ ਨਹੀਂ ਦੇਖੇ, ਜਿਹੜੀ ਆਪਾਂ ਦੀਵਾਲੀ ਵਾਲੇ ਵਲੌਗ ਪਾਇਆ ਸੀ ਉਹ 'ਚ ਇੱਕ ਹੀ ਕਮੈਂਟ ਦਾ ਬਾਕੀ ਆਇਆ, ਬਾਕੀ ਸ਼ੇਅਰ ਬਹੁਤ ਘੈਂਟ ਸੀ ਹਨਾ ਸਾਰੇ ਬਾਈਆਂ ਦੇ। ਤੇ ਉਹ 'ਚੋਂ ਦੇਖਦੇ ਆ ਬਾਈ ਇੱਕ ਦੋ ਦਿਨ ਤੱਕ, ਠੀਕ ਆ। ਫਿਰ ਤੁਹਾਨੂੰ ਦੱਸਦਾ ਮੈਂ ਵੀ ਕਦੋਂ ਮਤਲਬ ਆਪਾਂ ਉਹ ਕਰ ਦਾਂਗੇ ਹਨਾ, ਬਾਈ ਦਾ ਦੱਸ ਦਾਂਗੇ ਵੀ ਕਿਹੜੇ ਕਿਹੜੇ ਬਾਈਆਂ ਨੇ ਝਾਲਰਾਂ ਵਾਲਾ, ਮੈਂ ਦੇਖੀ ਨਹੀਂ ਵੀਡੀਓ ਵੀ ਕਿੰਨਾ ਕਿੰਨਾ ਨੇ ਝਾਲਰਾਂ ਵਾਲੀ ਦਾ ਕਮੈਂਟ ਕੀਤਾ ਸੀ ਬਾਈ ਆਹੀ ਝਾਲਰਾਂ ਵਾਲੀ ਆ ਹਨਾ।
ਤੇ ਉਹ ਬਾਈ ਨੂੰ ਪੁੱਛ ਲਾਂਗੇ ਜੇ ਬਾਈ ਨੇ ਜਿੰਨੇ ਜਿਹੜਾ ਵੀ ਮਤਲਬ ਬਾਈ ਦਾ ਨਿਕਲਿਆ, ਜੇ ਬਾਈ ਨੇ ਅੜਾਵੇ ਬੱਚੇ ਲੈਣੇ ਹੋਏ ਕਲੀਆਂ ਜ਼ੀਰੋ ਕਲੀ ਦੇ, ਠੀਕ ਆ, ਦੋ ਬੱਚੇ ਦੇਵਾਂਗੇ ਬਾਈ ਨੂੰ। ਜੇ ਬਾਈ ਨੇ ਜੋੜਾ ਹੀ ਲੈਣਾ ਹੋਇਆ ਤਾਂ ਜੋੜਾ ਦੇਵਾਂਗੇ, ਠੀਕ ਆ। ਉਹ ਬਾਈ ਦੀ ਫਰਮਾਇਸ਼ ਹੋਊਗੀ, ਜੋ ਬਾਈ ਕਹਿ ਦੂਗਾ ਉੱਦਾਂ ਹੀ ਕਰਾਂਗੇ। ਜਿਹਦਾ ਵੀ ਮਤਲਬ ਨੰਬਰ ਉਹ ਆਪਾਂ ਦੇਖ ਲਾਂਗੇ ਕਿਹਦਾ ਵੀ ਨੰਬਰ ਆਉਂਦਾ, ਹਨਾ। ਤੇ ਬਾਈ ਆਂਡਿਆਂ ਤੋਂ ਬਾਈ ਕਹਿੰਦਾ ਵੀ ਲਕਵੇ ਲੁਕਵੇ 'ਚ ਮਤਲਬ ਬਿਮਾਰੀ ਜਿੱਦਾਂ ਆ ਗਈ ਸੀ, ਲਕਵੇ 'ਚ ਚਲ ਗਏ ਸੀ ਕਬੂਤਰ, ਕਬੂਤਰੀਆਂ ਵੀ, ਤੇ ਉਹ ਆਂਡੇ ਨਹੀਂ ਹੁਣ ਲਾਉਂਦੀਆਂ, ਹਨਾ। ਬਾਈ ਮੈਂ ਆਂਡਿਆਂ ਤੋਂ ਦਵਾਈ ਦੱਸੀ ਹੋਈ ਬਾਈ ਜਿਹੜੀ, ਹਨਾ, ਵੀਕਨੈਸ ਆ ਜਾਂਦੀ ਹੁੰਦੀ ਬਾਈ, ਜਿਹੜੀਆਂ ਆਪਣੇ ਕੋਲ ਚੀਜ਼ਾਂ ਰਿਕਵਰ ਨਹੀਂ ਹੁੰਦੀਆਂ ਨਾ, ਉਹਦੇ ਕਰਕੇ ਚੱਕਰ ਪੈ ਜਾਂਦਾ ਹੁੰਦਾ ਜਦੋਂ ਕਬੂਤਰ ਆਂਡਿਆਂ ਤੋਂ ਬੰਦ ਹੋ ਜਾਣ ਮਾਦੀਆਂ। ਤੇ ਉਹ ਬਾਈ ਉਹਨਾਂ ਨੂੰ ਵਿਟਾਮਿਨ ਐਚ, ਠੀਕ ਆ, ਉਹ ਪਾਓ ਜਿਹੜੀ ਆਪਾਂ ਦੱਸੀ ਹੋਈ ਆ, ਠੀਕ ਆ। ਐਗ ਫਾਰਮੂਲਾ ਵੀ ਆਉਂਦਾ, ਉਹ ਵੀ ਵਰਤ ਸਕਦੇ ਆ ਜੇ ਤੁਸੀਂ ਦਵਾਈ ਦਵੂਈ ਬਣਾ ਕੇ ਇੰਨੀ ਕੇਅਰ ਨਹੀਂ ਕਰ ਸਕਦੇ ਵੀ ਅਸੀਂ ਨਹੀਂ ਦੇਣੀ, ਉਹਨਾਂ ਵੀ ਚੱਲ ਪੈਂਦੀਆਂ ਬਾਈ, ਠੀਕ ਆ। ਬਾਕੀ ਮੈਂ ਦਵਾਈ ਤੁਹਾਨੂੰ ਦੱਸੀ ਹੋਈ ਆ ਬਾਈ, ਹਨਾ, ਤੇ ਦੋ ਤਿੰਨ ਵੀਡੀਓ ਪਾਈਆਂ ਹੋਈਆਂ ਬਾਈ, ਉਹ ਵੀਡੀਓ ਦੇਖ ਲਿਓ ਵੀ ਆਂਡਿਆਂ ਤੋਂ ਬੰਦ ਜਿਹੜੇ ਮਾਦੀਆਂ ਹੁੰਦੀਆਂ ਉਹਨਾਂ ਨੂੰ ਕਿਹੜੀ ਦਵਾਈ ਦੇਣੀ ਆ। ਤੇ ਜਿਹੜੇ ਨਰ ਬਾਈ ਬੰਦ ਹੋ ਜਾਂਦੇ ਆ, ਉਹ ਮੈਂ ਇਸ ਵੀਡੀਓ 'ਚ ਹੀ ਤੁਹਾਨੂੰ ਦੱਸਤਾ ਵੀ ਇਹ ਫ਼ੋਕੇ ਆਂਡੇ ਲਵਾਉਣ ਤੇ ਉਹ ਨਰਾਂ ਨੂੰ ਆਪਾਂ ਕਿੱਦਾਂ ਦੇ ਸਕਦੇ ਆ, ਤੇ ਉਹ ਆਂਡੇ ਬਾਈ ਚੱਲ ਗਰਮੈਸ਼ ਹੀ ਦੇਣੀ ਅੰਦਰ ਤੇ ਤਾਕਤ ਪਾਉਣੀ ਆ ਤੇ ਬਾਈ ਉਹਨਾਂ ਚੱਲ ਪੈਂਦੇ, ਠੀਕ ਆ। ਸ਼ਾਇਦ ਕੱਲ੍ਹ ਵਾਲੀ ਵੀਡੀਓ 'ਚ ਵੀ ਮੈਂ ਆਂਡੇ ਦਾ ਉਹ ਦੱਸਿਆ ਹੋਇਆ ਕਬੂਤਰ ਬੰਦ ਤੋਂ, ਠੀਕ ਆ। ਤੇ ਹੋਰ ਵੀ ਇੱਕ ਬਾਈ ਦਾ ਪਹਿਲੀ ਵੀਡੀਓ, ਪਿਛਲੀ ਤੋਂ ਪਿਛਲੀ ਵੀਡੀਓ ਤੇ ਕਮੈਂਟ ਆਇਆ ਸੀਗਾ ਕਿ ਬਾਈ ਯਾਰ ਬੱਚੇ ਇੱਕ ਛੋਟਾ ਰਹੀ ਜਾਂਦਾ, ਇੱਕ ਵੱਡਾ। ਬਾਈ ਆਪਾਂ ਉੱਦਾਂ ਇਸ ਗੱਲ ਮਤਲਬ ਇਸ ਮੁੱਦੇ 'ਤੇ ਗੱਲਾਂ ਬਹੁਤ ਵਾਰੀ ਕੀਤੀਆਂ ਵੀ ਬੱਚਾ ਜੇ ਛੋਟਾ ਵੱਡਾ ਰਹਿ ਜੇ ਤੇ ਉਹਨੂੰ ਕੀ ਕਰਨਾ ਚਾਹੀਦਾ ਕੀ ਨਹੀਂ, ਹੈ ਨਾ। ਚਲੋ ਮੈਂ ਇਹ 'ਚ ਵੀ ਦੱਸ ਦਿੰਦਾ ਬਾਈ, ਜਦੋਂ ਮੈਂ ਪਹਿਲਾਂ ਦੱਸਿਆ ਵੀ ਜਿਹੜਾ ਬੱਚਾ ਛੋਟਾ ਹੁੰਦਾ ਨਾ, ਠੀਕ ਆ, ਦੋ ਬੱਚੇ ਹੁੰਦੇ ਆ ਨਾ, ਜਿੱਦਾਂ ਤੁਹਾਨੂੰ ਲੱਗਦਾ ਵੀ ਇੱਕ ਬੱਚਾ ਯਾਰ ਆਹ ਗਰੋਥ ਕਰਦਾ ਪਿਆ, ਇਹ ਵੱਡਾ ਆ, ਵੀ ਆਹ ਯਾਰ ਛੋਟਾ ਹੋਈ ਜਾਂਦਾ, ਛੋਟਾ ਰਹਿ ਗਿਆ, ਹਨਾ। ਜਿਹੜਾ ਵੱਡਾ ਬੱਚਾ ਹੁੰਦਾ, ਜਦੋਂ ਮਾਂ ਪਿਓ ਨੇ ਦਾਣਾ ਦੇ ਦਿੱਤਾ ਨਾ ਬਾਈ, ਉਦੋਂ ਬੱਚਾ ਬਾਈ ਉੱਥੋਂ ਚੱਕ ਲਓ 5-7 ਮਿੰਟ 10 ਮਿੰਟ ਲਈ, ਹਨਾ। ਜਦੋਂ ਛੋਟੇ ਬੱਚੇ ਨੂੰ ਜਾ ਕੇ ਮਾਂ ਪਿਓ ਨੇ ਦਾਣਾ ਦੇ ਦਿੱਤਾ, ਫਿਰ ਬਾਈ ਤੁਸੀਂ ਜਾ ਕੇ ਉਹ ਵੱਡਾ ਬੱਚਾ ਫਿਰ ਉੱਥੇ ਹੀ ਰੱਖ ਦਿਓ, ਕਿਉਂਕਿ ਗਾਏ ਹੁੰਦੀ ਬਾਈ ਜਿਹੜਾ ਵੱਡਾ ਬੱਚਾ ਹੋ ਜਾਂਦਾ, ਗਰੋਥ ਕਰ ਜਾਂਦਾ, ਉਹ ਚੈਂਟ ਹੋ ਜਾਂਦਾ ਥੋੜ੍ਹਾ ਜ਼ਿਆਦਾ, ਹਨਾ। ਉਹ ਬਾਈ ਫਿਰ ਦਾਣਾ ਆਪ ਹੀ ਖਾ ਲੈਂਦਾ, ਛੋਟੇ ਬੱਚੇ ਨੂੰ ਲੈਣ ਹੀ ਨਹੀਂ ਦਿੰਦਾ, ਠੀਕ ਆ। ਛੋਟੇ ਬੱਚੇ ਤੱਕ ਦਾਣਾ ਪਹੁੰਚਦਾ ਹੀ ਨਹੀਂ ਆ, ਜਿਹੜਾ ਦਿਨੋਂ ਦਿਨੀ ਫਿਰ ਉਹ ਬੱਚਾ ਹੋਰ ਕਮਜ਼ੋਰ ਹੁੰਦਾ ਜਾਂਦਾ, ਠੀਕ ਆ। ਉਹਨੂੰ ਕਿਤੇ ਕਿਤੇ ਬਾਈ ਇੱਕ ਦੋ ਬੂੰਦਾਂ ਪਾਵਰ ਜੈਲ ਦੀਆਂ ਛੋਟੇ ਬੱਚੇ ਨੂੰ, ਇੱਕ ਜਾਂ ਦੋ ਬੂੰਦਾਂ, ਤੇ ਲੀਵਰ 50 ਦੀਆਂ ਵੀ ਇੱਕ ਜਾਂ ਦੋ ਬੂੰਦਾਂ ਤੁਸੀਂ ਜਿੱਦਾਂ ਮਤਲਬ ਜਿਹੜੀ ਲੀਵਰ 50 ਆ ਉਹ ਡੇਲੀ ਦੇ ਸਕਦੇ ਆ, ਪਾਵਰ ਜੈਲ ਤੁਸੀਂ ਹਫ਼ਤੇ ਦੇ ਵਿੱਚ ਦੋ ਵਾਰੀ ਜਾਂ ਤਿੰਨ ਵਾਰੀ ਉਹ ਬੱਚੇ ਨੂੰ ਦੇ ਦਿਓ ਜਿਹੜਾ ਛੋਟਾ ਰਹਿ ਗਿਆ, ਠੀਕ ਆ। ਉਹਦੇ ਨਾਲ ਬਾਈ ਉਹਦਾ ਇੱਕ ਤਾਂ ਪਚਨ ਸ਼ਕਤੀ ਵਧੀਆ ਹੋ ਜੂ, ਪਚਾਉਣ ਸ਼ੁਰੂ ਹੋ ਜੂ, ਜੇ ਪੋਟੇ 'ਚ ਉਹਦਾ ਜਾਮ ਜੂਮ ਹੋਇਆ ਉਹ ਵੀ ਚੱਲ ਜੂਗਾ, ਠੀਕ ਆ। ਬਾਕੀ ਬਾਈ ਇੱਟ ਜ਼ਰੂਰ ਕੁੱਟ ਕੇ ਪਾਇਆ ਕਰੋ, ਜਿੰਨੀ ਇੱਟ ਕੁੱਟ ਕੇ ਪਾਉਂਗੇ ਜਾਂ ਕੇਰੀ ਲਿਆ ਕੇ, ਓਨੇ ਬਾਈ ਬੱਚੇ ਸੋਹਣੇ ਪਲਣਗੇ, ਠੀਕ ਆ। ਤੇ ਇੱਕ ਹੋਰ ਬਾਈ ਮੈਂ ਤੁਹਾਨੂੰ ਮਨ੍ਹਾ ਕੀਤਾ ਸੀ ਪਹਿਲਾਂ ਗਰਮੀਆਂ ਦੇ ਵਿੱਚ ਵੀ ਗੁੱਲੀ ਡੰਡਾ ਨਹੀਂ ਪਾਉਣਾ। ਗੁੱਲੀ ਡੰਡਾ ਜਿਹੜਾ ਜਿਹਨੂੰ ਆਪਾਂ ਮਤਲਬ ਛਿੱਟੀ ਕਹਿੰਦੇ ਖਰੇ ਹਨਾ, ਉਹਨੂੰ ਕੀ ਕਹਿੰਦੇ, ਛਿੱਟੀ ਹੋਈ ਕਹਿ ਦਿੰਦੇ ਆ। ਤੇ ਉਹ ਬਾਈ ਜਿਹੜੀ ਹੁੰਦੀ ਨਾ, ਉਹ ਤੁਸੀਂ ਜਿਹੜੇ ਜੋੜੇ ਬੱਚੇ ਪਾਲਦੇ ਆ ਨਾ, ਉਹਨਾਂ ਨੂੰ ਕਿਤੇ ਕਿਤੇ ਬਾਈ ਥੋੜ੍ਹੀ ਥੋੜ੍ਹੀ ਸਿੱਟ ਦਿਆ ਕਰੋ ਹਫ਼ਤੇ 'ਚ 2-3 ਵਾਰੀ।
ਉਹ ਹੈਗੀ ਤਾਂ ਤਾਕਤਵਰ ਹੀ ਹੁੰਦੀ ਆ ਬਾਈ, ਠੀਕ ਆ, ਗਰਮੈਸ਼ ਦਿੰਦੀ, ਗਰਮ ਬਹੁਤ ਹੁੰਦੀ ਉਹ। ਜਿਹੜੀਆਂ ਮਾਦੀਆਂ ਬਾਈ ਠੰਡ 'ਚ ਜ਼ੋਰ ਮੰਨਦੀਆਂ, ਇਕੱਠੀਆਂ ਜਿਹੀਆਂ ਹੋ ਕੇ ਬੈਠੀਆਂ ਰਹਿੰਦੀਆਂ ਬੱਚੇ ਪਾਲਣ, ਉਹਦੇ ਨਾਲ ਉਹ ਪ੍ਰੋਬਲਮ ਨਹੀਂ ਆਉਂਦੀ, ਠੀਕ ਆ। ਇਹ ਟੁੱਟ ਪਾਓ ਨਾਲ ਕੁੱਟ ਕੇ ਨਾਲ ਉਹ ਥੋੜ੍ਹੀ ਥੋੜ੍ਹੀ, ਇਹ ਨਹੀਂ ਕਿ ਵੀ ਬਸ ਹੁਣ ਆਪਾਂ ਪਾਉਣੀ ਸ਼ੁਰੂ ਕਰ ਦੇਣੀ ਵੀ ਸਦਾ ਉਹ ਹੀ ਪਾਈ ਜਾਣੀ, ਨਾ ਬਾਈ, ਉਹ ਸਿਰਫ ਜਿੰਨਾ ਚੱਕਰ ਉਹ ਬੱਚੇ ਬੁੱਚੇ ਪਾਲਦੀਆਂ ਉਹ ਪਾਓ ਬਾਈ, ਉਹਨਾਂ ਬੱਚੇ ਵੀ ਸੋਹਣੇ ਪਾਲਦੇ ਆ, ਠੀਕ ਆ, ਗਰੋਥ ਵਧੀਆ ਹੋ ਜਾਂਦੀ ਆ। ਗਰਮੀਆਂ 'ਚ ਤਾਂ ਬਾਈ ਉਹ ਲਿਖਾਉਣੀ ਵੀ ਨਹੀਂ ਕਿਸੇ Kabootar ਨੂੰ, ਠੀਕ ਆ। ਸਿਆਲਾਂ 'ਚ ਆਪਾਂ ਪਾ ਸਕਦੇ, ਉਹ ਤਾਕਤ ਤੋਂ ਹੀ ਹੁੰਦੀ ਆ, ਵਧੀਆ ਹੁੰਦੀ, ਮਤਲਬ ਜਾਨਵਰ ਇੱਕ ਖੁਸ਼ ਹੋ ਕੇ ਖਾਂਦਾ ਉਸ ਦਾਣੇ ਨੂੰ। ਤੇ ਇੱਕ ਬਾਈ ਨੇ ਹੋਰ ਕਿਹਾ ਸੀ ਕਿ ਬਾਈ ਯਾਰ ਲਿਆ ਕੇ ਕੁੱਕੜ ਕਾਕੜ ਫੇਰ ਦੁਬਾਰਾ ਰੱਖੋ ਜਾਂ ਇੱਦਾਂ ਦੀਆਂ ਚੀਜ਼ਾਂ, ਜਿੱਦਾਂ ਤੁਸੀਂ ਪਹਿਲਾਂ ਖਰਗੋਸ਼ ਖਰਗਾਸ਼ ਕਈ ਕੁਛ ਰੱਖਿਆ ਸੀ, ਬਾਈ ਲਿਆਵਾਂਗੇ ਆਪਾਂ, ਠੀਕ ਆ। ਥੋੜ੍ਹਾ ਜਿਹਾ ਹੋਰ ਥੋੜ੍ਹਾ ਜਿਹਾ ਮੌਸਮ ਦਾ ਫਰਕ ਪੈ ਲੈਣ ਦਿਓ ਤੇ ਮੁਰਗੀਆਂ ਲਿਆਉਂਦੇ ਆਪਾਂ ਥੋੜ੍ਹੀਆਂ ਇੱਕ ਦੋ ਮੁਰਗੀਆਂ, ਕਿਉਂਕਿ ਯਾਰ ਬਾਈ ਉੱਪਰ ਇੱਕ ਤਾਂ ਗੰਦ ਬਹੁਤ ਪਾਉਂਦੀਆਂ ਬਿੱਠਾ ਬੁੱਠਾ ਕਰਕੇ, ਹੈ ਨਾ, ਤੇ ਪੈਰ ਪੂਰ ਲਿਬੜ ਕੇ ਫਿਰ ਥੱਲੇ ਵੀ ਜਾਂਦੇ ਆ, ਘਰ ਦੇ ਵੀ ਤੁਹਾਨੂੰ ਪਤਾ ਖਿੱਚਦੇ ਆ ਨਾ। ਲਿਆਵਾਂਗੇ, ਦੋ ਚਾਰ ਹੀ ਰੱਖਾਂਗੇ ਵਧੀਆ ਦੇ, ਸੀਲ ਦੇਖਦੇ ਆ ਵਧੀਆ ਟੋਪ ਦੇ, ਇੱਕ ਜੋੜਾ ਰੱਖਾਂਗੇ ਸੀਲ ਦਾ। ਜੇ ਕਿਸੇ ਵੀਰ ਕੋ ਹੋਇਆ, ਚਾਹੇ ਬੱਚਿਆਂ ਦਾ ਹੋਵੇ ਜਾਂ ਕਿੱਦਾਂ ਵੀ, ਆਪਾਂ ਨੂੰ ਦੱਸ ਦਿਓ, ਆਪਾਂ ਬਾਈ ਕੋਲ ਲੈ ਲਾਂਗੇ, ਠੀਕ ਆ। ਪੈਸੇ ਦੇਵਾਂਗੇ, ਇੱਦਾਂ ਨਹੀਂ ਮੈਂ ਕਹਿੰਦਾ ਵੀ ਫ੍ਰੀ ਲਵਾਂਗੇ ਜਾਂ ਕਿੱਦਾਂ ਵੀ, ਬਾਕੀ ਜੋ ਤੁਹਾਡੀ ਇੱਛਾ ਹੋਊਗੀ ਉੱਦਾਂ ਕਰ ਲਾਂਗੇ, ਕੋਈ ਚੱਕਰ ਨਹੀਂ, ਹੈ ਨਾ। ਇੱਕ ਜੋੜਾ ਮਤਲਬ ਆਪਾਂ ਰੱਖਣਾ, ਵਧੀਆ ਮੁਰਗੀ ਹੋਵੇ ਸੀਲ ਤੇ ਵਧੀਆ ਮੁਰਗਾ, ਆਪਾਂ ਨੂੰ ਕੋਈ ਲੜਾਉਣ ਲੜੂਣ ਦਾ ਇੱਦਾਂ ਦਾ ਕੋਈ ਇੱਦਾਂ ਦੇ ਵੀ ਇਹ ਨਹੀਂ ਰੱਖਣਾ, ਵੀ ਉੱਦਾਂ ਰੱਖਣਾ ਕੋਠੇ ਦੇ ਸ਼ੌਂਕ ਵਾਸਤੇ, ਤੁਸੀਂ ਵੀ ਸ਼ੌਂਕ ਕਰ ਸਕੋ, ਹੈ ਨਾ। ਦੇਖਦੇ ਆ, ਮੈਂ ਵੀ ਉੱਦਾਂ ਦੇਖਦਾ ਪਿਆ, ਕਿਸੇ ਕੋ ਵੀ ਮਿਲ ਗਿਆ ਤਾਂ ਆਪਾਂ ਇੱਕ ਜੋੜਾ ਲਿਆਵਾਂਗੇ, ਠੀਕ ਆ। ਇੱਕ ਵਧੀਆ ਜਿਹੀ ਕੁੱਕੜੀ ਲਿਆਵਾਂਗੇ ਤੇ ਇੱਕ ਕੁੱਕੜ ਲਿਆਵਾਂਗੇ, ਠੀਕ ਆ। ਤੇ ਤੋਤੇ ਬਾਈ ਆਪਾਂ ਲਵ ਬਰਡ ਆਉਂਦੇ ਇੱਕ, ਠੀਕ ਆ, ਲਵ ਬਰਡ ਵੀ ਲਿਆਉਣੇ ਆਪਾਂ, ਠੀਕ ਆ, ਚਿੜੀਆਂ ਵੀ ਹੈਗੀਆਂ ਆ, ਤੇ ਉਹ ਲਿਆ ਕੇ ਇੱਦਾਂ ਹੌਲੀ ਹੌਲੀ ਆਪਾਂ ਗੇਮ ਚਲਾ ਲਾਂਗੇ। ਤੇ ਠੀਕ ਆ ਬਾਬਿਓ, ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ। ਇੰਨੇ ਕੀ ਕਮੈਂਟ ਮੈਨੂੰ ਆ ਵੀਡੀਓ ਤੇ ਆਏ ਸੀ ਪਿਛਲੀ ਤੇ, ਤੇ ਉਹ ਤੁਹਾਨੂੰ ਜਵਾਬ ਦੇ ਦਿੱਤੇ ਆ ਬਾਈ ਅਗਲੀ ਵੀਡੀਓ ਦੇ ਵਿੱਚ। ਤੇ ਸਾਰੇ ਤੇ ਭਰਾ ਆਪਣਾ ਆਪਣਾ ਧਿਆਨ ਰੱਖਿਓ ਤੇ ਬਾਬਾ ਨਾਨਕ ਤੁਹਾਡੇ ਤੇ ਕਿਰਪਾ ਬਣਾਈ ਰੱਖੇ।